ਪੰਜਾਬ ਵਿੱਚ ਕਾਨੂੰਨ ਵਿਵਸਥਾ ਇਸ ਕਦਰ ਵਿਗੜ ਚੁੱਕੀ ਹੈ ਕਿ ਆਏ ਦਿਨ ਵਾਰਦਾਤਾ ਸਾਹਮਣੇ ਆ ਰਹੀਆਂ ਹਨ ਪੰਜਾਬ ਵਿੱਚ ਗੋਲੀਆਂ ਤਾਂ ਇੰਜ ਚੱਲ ਰਹੀਆਂ ਹਨ ਜਿਵੇਂ ਦੀਵਾਲੀ ਤੇ ਪਟਾਕੇ ਚਲਦੇ ਹੋਣ ਤਾਜ਼ਾ ਘਟਨਾ ਤੁਰੰਤਾਰਨ ਤੋਂ ਸਾਹਮਣੇ ਆਈ ਹੈ ਜਿੱਥੇ ਪੈਸੇ ਦੀ ਲੈਣ ਦੇਣ ਨੂੰ ਲੈ ਕੇ ਇੱਕ ਵਿਅਕਤੀ ਤੇ ਗੋਲੀਆਂ ਚੱਲ ਗਈਆਂ ਪੀੜਤ ਵਿਅਕਤੀ ਨੇ ਦੱਸਿਆ ਕਿ ਉਸਨੇ ਸਿਰਫ ਆਪਣੇ ਦਿੱਤੇ ਹੋਏ ਪੈਸਿਆਂ ਦੀ ਮੰਗ ਕੀਤੀ ਸੀ ਜਿਸ ਦਾ ਜਵਾਬ ਉਸ ਦੀ ਲੱਤ ਵਿੱਚ ਗੋਲੀ ਮਾਰ ਕੇ ਦਿੱਤਾ ਗਿਆ ਉਹ ਪਾਜੀ ਉਹਦਾ ਨਾਮ ਆ ਘੂੜ ਦਾ ਮੁੰਡਾ ਨਵੀ ਉਹਦੇ ਕੋ ਕਰੋੜ ਰੁਪਈਆ ਨੂੰ ਫੜਾਇਆ ਸੀਗਾ ਉਹ ਚੋ ਥੋੜੇ ਬੋਤੇ ਖਲਾਏ ਬਾਕੀ ਨੇ ਖਲਾਏ ਨਹੀਂ 70 75 ਲੱਖ ਕਰੋੜ ਮੈਨੂੰ ਲੱਗਦਾ ਕਰੋੜੀ ਜਾਂਦਾ ਉਹਦੇ ਨਾਲ ਪੰਨੂ ਵਾਧੂ ਫੜਾਏ ਇਹਨੂੰ ਤੇ ਉਹ ਪਤੰਦਰ ਉਹ ਖਲਾਉ ਨਹੀਂ ਦਿਆ ਸੀਗਾ ਤੇ ਉਹ ਚੱਕਰ 'ਚ ਮੈਂ ਆ ਕੇ ਲੜ ਪਿਆ ਨਾ ਉਹਨੇ ਅੱਗੋਂ ਗੋਲੀ ਮਾਰ ਦਿੱਤੀ ਸਾਡੇ ਨਾਲ ਕੋਣ ਕੋਣ ਸੀ ਉਰੋਂ ਮੇਰੀ ਮੇਰੀ ਬੇਟੀ 4 ਸਾਲ ਦੀ ਹਾਂਜੀ ਬਚਾ ਲਿਆ ਬੇਟੀ ਦਾ ਜੇ ਇਹਨੂੰ ਮੈਂ ਨਾ ਪਤਨਾ ਕਰਦਾ ਤਾਂ ਉਹਨੇ ਉਹਦੀ ਵੀ ਗੋਲੀ ਮਾਰ ਦਣੀ ਬਾਅਦ 'ਚ ਭੱਜ ਗਿਆ ਉਹ ਸੂਕਾਂ ਦਾ ਹਾਂਜੀ ਨਹੀਂ ਉਹ ਭੱਜਾ ਨਹੀਂ ਉੱਥੇ ਘਲ ਉਤਾਰਿਆ ਮੈਂ ਚਲੇ ਗਿਆ ਨਹੀਂ ਗੋਲੀ ਵਜੀ ਤੇ ਪਤਾ ਨਹੀਂ ਕਿੱਥੇ ਚਲੇ ਗਿਆ ਮੈਂ ਉੱਥੇ ਬੈਠਾ ਰਿਹਾ ਦਿਕਾ ਹਾਂਜੀ ਹਾਂਜੀ ਕਾਰਵਾਈ ਚਾਹੀਦੀ ਆ ਤੇਰੇ ਤਾਇਆ ਜੀ ਦਾ ਬੇਟਾ ਆ ਸੂਰਜ ਪ੍ਰਕਾਸ਼ ਸਿੰਘ ਤੇ ਅੱਜ ਸ਼ਾਮ ਦੀ ਆ ਇਹਨਾਂ ਨੇ ਬਾਬਾ ਜੀ ਰੋਗ ਹੈ ਇਹਨਾਂ ਨੇ ਜ਼ਮੀਨ ਵੇਚੀ ਆ ਮੇਰੇ ਤਾਇਆ ਜੀ ਉਹਨਾਂ ਨੇ ਤੇ ਇਹਨੂੰ ਨਵੀ ਨੂੰ ਪੈਸੇ ਦਿੱਤੇ ਇਹਨਾਂ ਨੇ ਪਤਾ ਨਹੀਂ 1 ਕਰੋੜ ਸਮਥਿੰਗ ਦਿੱਤੇ ਸੀ ਕੱਲ੍ਹਨ ਲਈ ਇਹਨੇ ਕੁਝ ਪੈਸੇ ਤੇ ਭੇਜਤੇ ਤੇ ਕੁਝ ਨਹੀਂ ਭੇਜੇ ਇਹ ਦੂਸਰੀ ਵਾਰੀ ਫੇਰ ਉੱਥੋਂ ਕੈਨੇਡਾ ਤੋਂ ਵਾਪਸ ਆਇਆ ਇਸੇ ਲਈ ਦੋ ਤਿੰਨ ਵਾਰੀ ਅਹੀਂ ਗਏ ਆ ਤੇ ਕੋਲੇ ਮੈਨੂੰ ਇਹ ਕਹਿੰਦਾ ਵੀ ਰਿਹਾ ਵੀ ਚੱਲੀਏ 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 ਉਹਦੇ ਕੋਲ ਜਾਈਏ ਅੱਜ ਸ਼ਾਮ ਨੂੰ ਅੱਜ ਹੁਣ ਜਾਨੀ ਕਿ ਮੈਂ ਹੀ ਤੇ ਘਰੇ ਹੀ ਤੇ ਸ਼ਾਮੀ ਇਹ ਕਿਤੇ ਕੱਲਾ ਉਥੇ ਆਇਆ ਤੇ ਆਣ ਕੇ ਉਹਨੂੰ ਕਿਹਾ ਵੀ ਕਿਦਾਂ ਕਰਨੀ ਆ ਵੀ ਆਪਣੇ ਪੈਸੇ ਮੇਰੇ ਜਾਂ ਵਾਪਸ ਦੇ ਦੇ ਜਾਂ ਭੇਜ ਦੇ ਜਾਂ ਕਿਸੇ ਬੰਨੇ ਲਾ ਸਾਨੂੰ ਜਾਨੀ ਕਿ ਇਹਨੂੰ ਵੀ ਅਜ ਨੂੰ ਮਹੀਨਾ ਡੇਢ ਮਹੀਨਾ ਹੋ ਗਿਆ ਤੁਹਾਨੂੰ ਪਤਾ ਹੈ ਕੈਨੇਡਾ ਤੋਂ ਆਣ ਕੇ ਇੱਥੇ ਰਹਿ ਥੋੜੀ ਜਿਹੀ ਸਾਗਦਾ ਜਿਆਦਾ ਚਿਰ ਬੰਦਾ ਤੇ ਗਾੜੀਆਂ ਇਹ ਕਿਤੇ ਤੁੰਦੂ ਮੈਮਾ ਹੋ ਗਈ ਆ ਤੇ ਉਹਨੇ ਕੱਢ ਕੇ ਤੇ ਗੋਲੀ ਮਾਰਤੀ ਆ ਇਹਦੇ ਨਾਲ ਮੇਰੇ ਭਰਾ ਦੀ ਬੇਟੀ ਨਹੀਂ ਗਈ ਦੀ 4 ਸਾਲ ਦੀ ਇਹਨੇ ਫਿਰ ਉਹਨੂੰ ਸੇਵ ਕੀਤਾ ਉਹਨੂੰ ਬਚਾਇਆ ਵਾ ਤੇ ਉਸ ਤੋਂ ਬਾਅਦ ਮੁੜ ਕੇ ਸਾਨੂੰ ਤੇ ਫੋਨ ਗਿਆ ਵਾ ਤੇ ਅਸੀਂ ਫੋਨ ਦੇ ਉੱਤੇ ਜਾਨੀ ਕਿ ਇਹ ਵੀਰ ਨੂੰ ਕਿੱਥੇ ਰਹਿੰਦੇ ਨੇ ਕਿਹੜਾ ਪਿੰਡ ਨੇ ਇਹਨਾਂ ਦਾ ਦਪੁਰਜੀ ਪਿੰਡ ਆ ਜੀ ਕੀ ਮੰਗ ਪਹਿਲਾਂ ਵੀ ਪੇਮੈਂਟ ਭੇਜ ਦੀ ਹਾਂਜੀ ਪਹਿਲਾਂ ਵੀ ਪੇਮੈਂਟ ਭੇਜੀ ਆ ਪਹਿਲਾਂ ਭੇਜਦਾਰ ਆਣਾ ਪਹਿਲਾਂ ਇਹਨਾਂ ਦੇ ਇਹਦੇ ਨਾਲ ਜਾਨੀ ਕਿ ਸਾਡਾ ਉਹ ਬਣ ਗਿਆ ਜਿਵੇਂ ਵਿਸ਼ਵਾਸ ਜਿਹਾ ਬਣ ਜਾਂਦਾ ਹਾਂਜੀ ਪਹਿਲਾਂ ਪੇਮੈਂਟ ਭੇਜਦਾਰ ਆ ਹੁਣ ਇਹਨਾਂ ਨੇ ਜ਼ਮੀਨ ਵੇਚੀ ਤੇ ਥੋੜੇ ਜਿਹੇ ਪੈਸੇ ਜਾਨੀ ਕਿ ਹੌਲੀ ਹੌਲੀ ਕਰਕੇ ਉਧ ਆਨਵੈਸ ਕਰਨੇ ਜਾਂ ਜੋ ਵੀ ਖਰੀਦਣਾ ਹੈ ਆਪਣਾ ਘਰ ਬਾਜਾ ਜੋ ਵੀ ਉਹ ਜਿਹੜਾ ਓਨਰ ਆ ਦਾ ਸਟੋਰ ਦਾ ਨਵੀਂ ਹਾਂਜੀ ਹਾਂਜੀ ਨਵੀਂ ਅੱਛਾ ਉਹਨੇ ਮਰੀ ਗੋਲੀ ਹਾਂਜੀ ਹਾਂਜੀ ਉਹਨੇ ਮਰੀ ਕੀ ਪੁਲਿਸ ਤੋਂ ਕੀ ਮੰਗ ਕਰਦੇ ਉਹਦੀ ਨੂੰ ਸਾਨੂੰ ਭਾਜੀ ਸਾਡਾ ਕੇਹ ਬੰਨੇ ਜਾਨੀ ਕਿ ਜਾਂਦੇ ਪੈਸਿਆਂ ਦਾ ਕੀਤਾ ਜਾਵੇ ਨੰਬਰ 2 ਜਿਹੜਾ ਅੱਜ ਹੁਣ ਗੋਲੀ ਮਾਰਤੀ ਆ ਸਿੱਧੀ ਉਹਨੇ ਇਦਾਂ ਗਾਂ ਤੋਂ ਕੱਲ ਨੂੰ ਕੋਈ ਵੀ ਕੋਈ ਮੰਗੂਗਾ ਜਾਂ ਪੈਸੇ ਆਪਣੇ ਮੰਗੂਗਾ ਵਾਪਸ ਦੇ ਥੋੜੀ ਵੀ ਇਹ ਗੋਲੀਆਂ ਮਾਰ ਕੇ ਤੇ ਚਲੋ ਜੀ ਕੰਮ ਪਤਾ ਨਹੀਂ ਜੀ ਭੱਜ ਗਏ ਨਾ ਅਸੀਂ ਤੇ ਗਏ ਨਹੀਂ ਅਸੀਂ ਤੇ ਹਸਪੀਟਲ ਆਏ ਆ ਸੱਜੇ ਜੀ ਯਾਰ ਵਾਲੇ ਕਾਰਵਾਈ ਦੀ ਮੰਗ ਕਰਨ ਦੇ ਹਾਂ ਕਰਾਂਗੇ ਕਾਰਵਾਈ ਜੋ ਬੰਦ ਕਰਾਂਗੇ ਜੀ ਕਾਰਵਾਈ ਕਰਨੀ ਕਰਨੀ ਆ ਪੰਜਾਬ ਵਿੱਚ ਕਾਨੂੰਨ ਵਿਵਸਥਾ ਇਸ ਕਦਰ ਵਿਗੜ ਚੁੱਕੀ ਹੈ ਕਿ ਆਏ ਦਿਨ ਵਾਰਦਾਤਾ ਸਾਹਮਣੇ ਆ ਰਹੀਆਂ ਹਨ ਪੰਜਾਬ ਵਿੱਚ ਗੋਲੀਆਂ ਤਾਂ ਇੰਜ ਚੱਲ ਰਹੀਆਂ ਹਨ ਜਿਵੇਂ ਦੀਵਾਲੀ ਤੇ ਪਟਾਕੇ ਚਲਦੇ ਹੋਣ ਤਾਜ਼ਾ ਘਟਨਾ ਤੁਰੰਤਾਰਨ ਤੋਂ ਸਾਹਮਣੇ ਆਈ ਹੈ ਜਿੱਥੇ ਪੈਸੇ ਦੀ ਲੈਣ ਦੇਣ ਨੂੰ ਲੈ ਕੇ ਇੱਕ ਵਿਅਕਤੀ ਤੇ ਗੋਲੀਆਂ ਚੱਲ ਗਈਆਂ ਪੀੜਤ ਵਿਅਕਤੀ ਨੇ ਦੱਸਿਆ ਕਿ ਉਸਨੇ ਸਿਰਫ ਆਪਣੇ ਦਿੱਤੇ ਹੋਏ ਪੈਸਿਆਂ ਦੀ ਮੰਗ ਕੀਤੀ ਸੀ ਜਿਸ ਦਾ ਜਵਾਬ ਉਸ ਦੀ ਲੱਤ ਵਿੱਚ ਗੋਲੀ ਮਾਰ ਕੇ ਦਿੱਤਾ ਗਿਆ ਉਹ ਪਾਜੀ ਉਹਦਾ ਨਾਮ ਆ ਹੂਨ ਦਾ ਮੁੰਡਾ ਨਵੀ ਉਹਦੇ ਕੋ ਕਰੋੜ ਰੁਪਈਆ ਨੂੰ ਫੜਾਇਆ ਸੀਗਾ ਉਹ ਚੋ ਥੋੜੇ ਬੋਤੇ ਕਲਾਏ ਬਾਕੀ ਨੇ ਕਲਾਏ ਨਹੀਂ 70 75 ਲੱਖ ਕਰੋੜ ਮੈਨੂੰ ਲੱਗਦਾ ਕਰੋੜੀ ਜਾਂਦਾ ਉਹਦੇ ਵਾਲਾ ਪੰਨੂ ਵਾਧੂ ਫੜਾਏ ਇਹਨੂੰ ਤੇ ਉਹ ਪਤੰਦਰ ਉਹ ਕਲਾਉ ਨਹੀਂ ਦਿਆ ਸੀਗਾ ਤੇ ਉਹ ਚੱਕਰ 'ਚ ਮੈਂ ਆ ਕੇ ਲੜ ਪਿਆ ਨਾ ਉਹਨੇ ਅੱਗੋਂ ਗੋਲੀ ਮਾਰ ਦਿੱਤੀ ਸਾਡੇ ਨਾਲ ਕੋਣ ਕੋਣ ਸੀ ਉਰੋਂ ਮੇਰੀ ਮੇਰੀ ਬੇਟੀ 4 ਸਾਲ ਦੀ ਹਾਂਜੀ ਬਚਾਉ ਗਿਆ ਬੇਟੀ ਦਾ ਉਹ ਜੇ ਇਹਨੂੰ ਮੈਂ ਨਾ ਪਰਾਂ ਕਰਦਾ ਤਾਂ ਉਹਨੇ ਉਹਦੀ ਵੀ ਗੋਲੀ ਮਾਰ ਦਣੀ ਬਾਅਦ 'ਚ ਭੱਜ ਗਿਆ ਉਸ ਤੋਂ ਦੁਕਾਨ ਤੋਂ ਹਾਂਜੀ ਨਹੀਂ ਉਹ ਭੱਜਾ ਨਹੀਂ ਉੱਥੇ ਘਲ ਉਤਾਰਿਆ ਮੈਂ ਚਲੇ ਗਿਆ ਨਹੀਂ ਗੋਲੀ ਵਜੀ ਤੇ ਪਤਾ ਨਹੀਂ ਕਿੱਥੇ ਚਲੇ ਗਿਆ ਮੈਂ ਉੱਥੇ ਬੈਠਾ ਰਿਹਾ ਦਿਕਾ ਹਾਂਜੀ ਹਾਂਜੀ ਕਾਰਵਾਈ ਚਾਹੀਦੀ ਆ ਮੇਰੇ ਤਾਇਆ ਜੀ ਦਾ ਬੇਟਾ ਆ ਸੂਰਜ ਪ੍ਰਕਾਸ਼ ਸਿੰਘ ਤੇ ਅੱਜ ਸ਼ਾਮ ਦੀ ਆ ਇਹਨਾਂ ਨੇ ਬਾਬਾ ਜੀ ਰੋਗ ਇਹਨਾਂ ਨੇ ਜ਼ਮੀਨ ਵੇਚੀ ਆ ਮੇਰੇ ਤਾਇਆ ਜੀ ਉਹਨਾਂ ਨੇ ਤੇ ਇਹਨੂੰ ਨਮੀ ਨੂੰ ਪੈਸੇ ਦਿੱਤੇ ਇਹਨਾਂ ਨੇ ਪਤਾ ਨਹੀਂ 1 ਕਰੋੜ ਸਮਥਿੰਗ ਦਿੱਤੇ ਸੀ ਕੱਲ੍ਹਨ ਲਈ ਇਹਨੇ ਕੁਝ ਪੈਸੇ ਤੇ ਭੇਜਤੇ ਤੇ ਕੁਝ ਨਹੀਂ ਭੇਜੇ ਇਹ ਦੂਸਰੀ ਵਾਰੀ ਫੇਰ ਉੱਥੋਂ ਕੈਨੇਡਾ ਤੋਂ ਵਾਪਸ ਆਇਆ ਇਸੇ ਲਈ ਦੋ ਤਿੰਨ ਵਾਰੀ ਅਹੀਂ ਗਏ ਆ ਤੇ ਕੋਲੇ ਮੈਨੂੰ ਇਹ ਕਹਿੰਦਾ ਵੀ ਰਿਹਾ ਵੀ ਚੱਲੀਏ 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 ਉਹਦੇ ਕੋਲ ਜਾਈਏ ਅੱਜ ਸ਼ਾਮ ਨੂੰ ਅੱਜ ਹੁਣ ਯਾਨੀ ਕਿ ਮੈਂ ਹੀ ਤੇ ਘਰੇ ਹੀ ਤੇ ਸ਼ਾਮੀ ਇਹ ਕਿਤੇ ਕੱਲਾ ਉੱਥੇ ਆਇਆ ਨੇ ਆਣ ਕੇ ਉਹਨੂੰ ਕਿਹਾ ਵੀ ਕਿਦਾਂ ਕਰਨੀ ਆ ਵੀ ਆਪਣੇ ਪੈਸੇ ਮੇਰੇ ਜਾਂ ਵਾਪਸ ਦੇ ਦੇ ਜਾਂ ਭੇਜ ਦੇ ਜਾਂ ਕੇ ਬਨੇ ਲਾ ਸਾਨੂੰ ਯਾਨੀ ਕਿ ਇਹਨੂੰ ਵੀ ਅਜ ਨੂੰ ਮਹੀਨਾ ਡੇਢ ਮਹੀਨਾ ਹੋ ਗਿਆ ਤੁਹਾਨੂੰ ਪਤਾ ਹੈ ਕੈਨੇਡਾ ਤੋਂ ਆਣ ਕੇ ਇੱਥੇ ਰਹਿ ਥੋੜੀ ਜਿਹੀ ਸਾਗਤਾ ਜ਼ਿਆਦਾ ਚਿਰ ਬੰਦਾ ਤੇ ਗਾੜੀਆਂ ਇਹ ਕਿਤੇ ਤੁੰਦੂ ਮੈਮੇ ਹੋ ਗਈ ਆ ਤੇ ਉਹਨੇ ਕੱਢ ਕੇ ਤੇ ਗੋਲੀ ਮਾਰਤੀ ਆ ਇਹਦੇ ਨਾਲ ਮੇਰੇ ਪਰਾ ਦੀ ਬੇਟੀ ਨਿੱਗੀ ਦੀ 4 ਸਾਲ ਦੀ ਇਹਨੇ ਫਿਰ ਉਹਨੂੰ ਸੇਵ ਕੀਤਾ ਉਹਨੂੰ ਬਚਾਇਆ ਵਾ ਤੇ ਉਸ ਤੋਂ ਬਾਅਦ ਮੁੜ ਕੇ ਸਾਨੂੰ ਤੇ ਫੋਨ ਗਿਆ ਵਾ ਤੇ ਅਸੀਂ ਫੋਨ ਦੇ ਉੱਤੇ ਜਾਨੀ ਕਿ ਇਹ ਵੀ ਇਹ ਨੂੰ ਕਿੱਥੇ ਰੰਦੇ ਨੇ ਕਿਹੜਾ ਪਿੰਡ ਇਹਨਾਂ ਦਾ ਦਪੁਰਜੀ ਪਿੰਡ ਆ ਜੀ ਤੇ ਕੀ ਮੰਗ ਪਹਿਲਾਂ ਵੀ ਪੇਮੈਂਟ ਭੇਜ ਦੇ ਹਾਂਜੀ ਪਹਿਲਾਂ ਵੀ ਪੇਮੈਂਟ ਭੇਜੀ ਆ ਪਹਿਲਾਂ ਭੇਜਦਾਰ ਆਣਾ ਪਹਿਲਾਂ ਇਹਨਾਂ ਦੇ ਇਹਦੇ ਨਾਲ ਜਾਨੀ ਕਿ ਸਾਡਾ ਉਹ ਬਣ ਗਿਆ ਜਿਵੇਂ ਵਿਸ਼ਵਾਸ ਜਿਹਾ ਬਣ ਜਾਂਦਾ ਹਾਂਜੀ ਪਹਿਲਾਂ ਪੇਮੈਂਟ ਭੇਜਦਾਰ ਆ ਹੁਣ ਇਹਨਾਂ ਨੇ ਜ਼ਮੀਨ ਵੇਚੀ ਤੇ ਥੋੜੇ ਜਿਹੇ ਪੈਸੇ ਜਾਨੀ ਕਿ ਹੌਲੀ ਹੌਲੀ ਕਰਕੇ ਉ ਆਨ ਮਾਸ ਕਰਨੇ ਜਾਂ ਜੋ ਵੀ ਖਰੀਦਣਾ ਹੈ ਆਪਣਾ ਘਰ ਬਾਜਾ ਜੋ ਵੀ ਗੋਲੀ ਮੰਗ ਲਾ ਕੋਈ ਕੀ ਨਾਮ ਉਹ ਉਹ ਜਿਹੜਾ ਓਨਰ ਆ ਦਾ ਸਟੋਰ ਦਾ ਨਵੀਂ ਹਾਂਜੀ ਹਾਂਜੀ ਨਵੀਂ ਅੱਛਾ ਉਹਨੇ ਮਰੀ ਗੋਲੀ ਹਾਂਜੀ ਹਾਂਜੀ ਉਹਨੇ ਮਰੀ ਕੀ ਪੁਲਿਸ ਤੋਂ ਕੀ ਮੰਗ ਕਰਦੇ ਉਹ ਸਾਨੂੰ ਪਾਜੀ ਸਾਡਾ ਕੇ ਬੰਨੇ ਜਾਨੀ ਕਿ ਜਾਂਦੇ ਪੈਸਿਆਂ ਦਾ ਕੀਤਾ ਜਾਵੇ ਨੰਬਰ 2 ਜਿਹੜਾ ਅੱਜ ਹੁਣ ਗੋਲੀ ਮਾਰਤੀ ਆ ਸਿੱਧੀ ਉਹਨੇ ਇਦਾਂ ਗਾਂ ਤੋਂ ਕੱਲ ਨੂੰ ਕੋਈ ਵੀ ਕੋਈ ਮੰਗੂਗਾ ਜਾਂ ਪੈਸੇ ਆਪਣੇ ਮੰਗੂਗਾ ਵਾਪਸ ਦੇ ਥੋੜੀ ਵੀ ਇਹ ਗੋਲੀਆਂ ਮਾਰ ਕੇ ਤੇ ਚਲੋ ਜੀ ਕੰਮ ਪਤਾ ਨਹੀਂ ਜੀ ਭੱਜ ਗਏ ਅਸੀਂ ਤੇ ਗਏ ਨਹੀਂ ਅਸੀਂ ਤੇ ਹਸਪੀਟਲ ਆਏ ਆ ਸੱਜੇ ਜੀ ਥਾਰ ਵਾਲੇ ਕਾਰਵਾਈ ਦੀ ਮੰਗ ਕਰਨ ਦੇ ਹਾਂ ਕਰਾਂਗੇ ਕਾਰਵਾਈ ਜੋ ਬੰਦੀ ਕਰਾਂਗੇ ਜੀ ਕਾਰਵਾਈ ਕਰਨੀ ਕਰਨੀ